ਜ਼ਾਲਮ ਦੇਖੋ ਜੀ, ਜੇ ਪੰਜ ਬੰਦੇ ਲੱਭੇ ਉਹਨੂੰ ਰਾਤ ਤੱਕ ਤੇ ਪੰਜ ਹੀ ਉਹਨੇ ਮਾਰ ਦਿੱਤੇ, ਜ਼ਾਲਮ ਇੰਨਾ ਸੀ।
ਆਪਣੇ ਆਪ ਨੂੰ ਸੂਬਾ ਸਰਹੰਦ ਵੀ ਕਹਿੰਦਾ ਸੀ ਇਹ?
ਸੂਬਾ ਸਰਹੰਦ ਕਹਿੰਦਾ ਸੀ, ਨਾਲ ਕਹਿੰਦਾ ਕਿ ਮੈਂ ਜਿਪਸੀ ਦੇ ਵਿੱਚ ਆਪਣੇ ਕੱਪੜੇ ਰੱਖੇ।
10 ਦਿਨ ਤੁਸੀਂ ਮਿਲਦੇ ਰਹੇ, ਕਿ ਉਸਦੇ ਤਸ਼ੱਦਦ ਢਾਇਆ ਜਾਂਦਾ ਸੀ, ਉਸ ਤੇ ਕਿਸ ਤਰ੍ਹਾਂ ਦੇ ਉਸਦੇ ਕੁੱਟਮਾਰ?
ਸਾਰੀਆਂ ਲੱਤਾਂ ਬਾਹਾਂ ਟੁੱਟੀਆਂ ਹੁੰਦੀਆਂ ਜੀ, ਕੋਈ ਨਹੀਂ ਉਹਦੇ ਕੋਲ।
ਬਿਲਕੁਲ ਖਤਮ ਸੀ।
ਉਹ ਇੱਕ ਕਿਸਮ ਦਾ ਥੋੜ੍ਹਾ ਬਹੁਤਾ ਬੋਲ ਸਕਦਾ ਸੀ। ਤੇ ਇੱਥੋਂ ਤੱਕ ਕਿ ਸਾਡੇ ਤੋਂ ਛੋਟਾ ਬਾਈ ਪੰਜਾਬ ਦੇ ਵਿੱਚ ਛੁੱਟੀ ਲਈ ਕੇ ਆਇਆ ਸੀ, ਉਹ ਵੀ ਹਵਾਲਾਤ ਦੇ ਵਿੱਚ ਮਿਲ ਕੇ ਗਿਆ ਉਹਨੂੰ। ਇਹ ਕੱਪੜੇ ਤਾਰ ਕੇ ਪਿੱਛੇ ਵਾਲ ਪਿੱਛਾਂ ਕਰ ਲੈਂਦੇ ਸੀ, ਆਹ ਜਿਹੜੇ ਲੱਤਾਂ ਇਹ ਖਿੱਚਣ ਕਰਕੇ ਤੇ ਫਿਰ ਇਹ ਲੱਤ ਇੱਧਰ ਤੇ ਇੱਧਰ। ਸਾਨੂੰ ਇਹਨਾਂ ਨੇ ਇੱਥੋਂ ਸਭਰਾਵੀਂ ਲੈ ਗਏ ਆ ਦੁਕਾਨ ਤੇ ਚੁੱਕ ਕੇ, ਉੱਥੇ ਜਾ ਕੇ ਸਾਡੇ ਨਾਲ ਇਹਨਾਂ ਜੋ ਵੀ ਸਰੀਰ ਦੇ ਅੰਗ ਪੈਰ ਸਾਰੇ ਇਹਨਾਂ ਨੇ ਇੱਕ ਕਿਸਮ ਦੇ ਨਾਲ ਨਖੱਟ ਕਰ ਦਿੱਤੇ ਸੀ।
ਤੁਹਾਡੇ ਘਰ ਤੱਕ ਪੈਸਿਆਂ ਤੱਕ ਦੀ ਵੀ ਆਫਰ ਆਈ ਕਿ ਤੁਸੀਂ ਇੰਨੇ ਲੱਖ ਰੁਪਇਆ ਲੈ ਲਓ, ਆਪਣੇ ਭਰਾ ਦੇ ਕੇਸ ਤੋਂ ਪਿੱਛੇ ਹਟ ਜਾਓ, ਪਰ ਤੁਸੀਂ ਇੱਕ ਇੰਚ ਵੀ ਪਿੱਛੇ ਨਹੀਂ ਹਟੇ ਉਸ ਸਮੇਂ।
ਹਾਂ, ਸਾਨੂੰ ਇਹ 5 ਲੱਖ ਤੱਕ ਦਿੰਦਾ ਸੀ, ਔਰ ਇੱਥੋਂ ਤੱਕ ਕਿ ਸਾਡੀ ਸਟੇਟਮੈਂਟ ਹੋਈ ਆ ਸੀਬੀਆਈ ਕੋਰਟ ਦੇ ਵਿੱਚ, ਦੋ ਵਾਰ ਸਟੇਟਮੈਂਟ ਹੋਈ ਆ। ਹਜ਼ਾਰ ਦੇ ਕਰੀਬ ਇਹਨੇ ਬੰਦਾ ਮਾਰ ਦਿੱਤਾ ਹੋਵੇ ਤੇ ਅੱਜ ਮਰ ਗਿਆ ਤੇ ਕੋਈ ਕਿਸੇ ਨੂੰ ਕੋਈ ਦੁੱਖ ਨਹੀਂ ਹੈਗਾ। ਪੰਜਾਬ ਦੇ ਲੋਕ ਅੱਜ ਥੋੜ੍ਹਾ ਜਿਹਾ ਆਪਣੇ ਆਪ ਨੂੰ ਮਨ ਨੂੰ ਸ਼ਾਂਤੀ ਭਾਲਦੇ ਵੀ ਸਾਨੂੰ ਸ਼ਾਂਤੀ ਮਿਲੀ ਆ, ਸਾਡੇ ਮਨ ਨੂੰ ਖੁਸ਼ੀ ਆ ਜੀ ਅੱਜ। ਇੱਥੋਂ ਤੱਕ ਇਹਨਾਂ ਨੇ ਕੋਈ ਸੰਤ ਮਹਾਂਪੁਰਸ਼ ਨਹੀਂ ਛੱਡਿਆ। ਸਾਡੇ ਇੱਥੇ ਬਾਬਾ ਠੱਠੀ ਖਾਰੇ ਤੋਂ ਬਾਬਾ ਚਰਨ ਸਿੰਘ ਆ, ਉਹਨਾਂ ਦਾ ਪਰਿਵਾਰ ਦੇ 5-6 ਜੀ ਮਾਰੇ ਆ, ਕਾਊਂਟਰ ਕੀਤੇ ਆ। ਔਰ ਉਹਨਾਂ ਨੂੰ ਟਰੈਕਟਰ ਦੇ ਪਾ ਕੇ, ਇੱਕ ਟਰੈਕਟਰ ਸੱਜੇ ਪਾਸੇ ਇੱਕ ਖੱਬੇ ਪਾਸੇ ਖਿੱਚ ਕੇ ਲੱਤਾਂ ਖਿੱਚ ਦਿੱਤੀਆਂ, ਖਤਮ ਕਰ ਦਿੱਤਾ। ਇਹ ਕੋਈ ਤਸ਼ੱਦਦ ਥੋੜ੍ਹਾ ਆ। ਪੱਤਰਕਾਰਾਂ ਤੱਕ ਵੀ ਇਹਨਾਂ ਮਾਰੇ, ਵਕੀਲ ਵੀ ਮਾਰੇ, ਜਸਵੰਤ ਸਿੰਘ ਖਾਲੜਾ ਵੀ ਮਾਰੇ। ਜਿਹੜਾ ਵੀ ਕੋਈ ਗੱਲ ਕਰਦਾ ਸਰਕਾਰ ਉਹਨੂੰ ਖਤਮ ਕਰਦੀ ਆ, ਪਰ ਜੇ ਇਹਨਾਂ ਨੂੰ ਤਾਂ ਸਰਕਾਰ ਅਗਲੇ ਦਿਨ ਉਮਰ ਦਾ ਹਵਾਲਾ ਦੇ ਕੇ ਜ਼ਮਾਨਤ ਦੇ ਦਿੰਦੀ ਆ।
ਅੱਜ ਚਰਚਾ ਚੱਲ ਰਹੀ ਆ ਸੂਬਾ ਸਿੰਘ ਦੀ, ਜੋ ਕਿ ਇੱਕ ਸਾਬਕਾ ਐਸਐਚਓ ਸੀ, ਜਿਸ ਦਾ ਹੁਣੇ-ਹੁਣੇ ਪਟਿਆਲਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਜਦੋਂ ਝਗੜਾ ਹੁੰਦਾ ਉਸ ਦੀ ਮੌਤ ਹੋ ਜਾਂਦੀ ਆ। ਇਹ ਉਹ ਜ਼ਾਲਮ ਅਫਸਰ ਸੀ ਜਿਸ ਨੇ ਸੈਂਕੜੇ ਸਿੱਖ ਨੌਜਵਾਨਾਂ ਨੂੰ ਘਰੋਂ ਚੁੱਕ ਕੇ ਝੂਠਾ ਪੁਲਿਸ ਮੁਕਾਬਲਾ ਬਣਾਇਆ। ਅਸੀਂ ਤਰਨਤਾਰਨ ਦੇ ਪਿੰਡ ਮਾਲੂਵਾਲ ਦੇ ਵਿੱਚ ਆ, ਤਾਂ ਸਾਡੇ ਨਾਲ ਉਹ ਪਰਿਵਾਰ ਮੌਜੂਦ ਆ, ਉਹ ਨੌਜਵਾਨ ਦਾ ਭਰਾ ਮੌਜੂਦ ਆ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਇਹਨਾਂ ਦੇ ਭਰਾ ਨੂੰ ਉਹ ਸੂਬਾ ਸਿੰਘ ਗੱਡੀ ਦੇ ਵਿੱਚ ਚੁੱਕ ਕੇ ਲੈ ਗਿਆ ਤੇ ਉਸ ਤੋਂ ਬਾਅਦ ਉਸ ਦਾ ਝੂਠਾ ਪੁਲਿਸ ਮੁਕਾਬਲਾ ਬਣਾ ਦਿੱਤਾ। ਇਹਨਾਂ ਨੇ ਵੀ 32 ਸਾਲ ਕੇਸ ਲੜਿਆ ਉਸ ਜ਼ਾਲਮ ਅਫਸਰ ਦੇ ਖਿਲਾਫ ਤੇ ਉਸ ਨੂੰ 5 ਸਾਲ ਦੀ ਆਪਣੇ ਕੇਸ ਦੇ ਵਿੱਚ ਸਜ਼ਾ ਕਰਵਾਈ।
Tarn Taran ਦਾ ਇਲਾਕਾ ਅਜਿਹਾ ਇਲਾਕਾ ਸੀ ਜਿੱਥੇ ਇਹ ਵੀ ਕਿਹਾ ਜਾਂਦਾ ਕਿ ਬਹੁਤ ਸਾਲ ਤੱਕ ਇੱਥੇ ਕੋਈ ਜੰਨ ਨਹੀਂ ਚੜ੍ਹੀ, ਸਾਰੇ ਨੌਜਵਾਨ ਫੜ ਫੜ ਕੇ ਇਹਨਾਂ ਅਫਸਰਾਂ ਨੇ ਮਾਰ ਦਿੱਤੇ ਸੀ, ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਦਿੱਤੇ ਸੀ। ਪਰ ਅੱਜ ਜਦੋਂ ਉਹ ਮਰਿਆ, ਕਿਤੇ ਨਾ ਕਿਤੇ ਹੁਣ ਚਰਚਾ ਚੱਲ ਰਹੀ ਹੈ ਕਿ ਉਸਨੇ ਜ਼ੁਲਮ ਕਿੰਨਾ ਕੀਤਾ ਸੀ, ਉਸਨੇ ਬਹੁਤ ਸਾਰੇ ਮੁੰਡੇ ਮਾਰੇ ਤੇ ਇਹਨਾਂ ਦੇ ਭਰਾ ਨੂੰ ਵੀ ਇਸੇ ਤਰੀਕੇ ਦੇ ਨਾਲ ਉਸਨੇ ਝੂਠੇ ਪੁਲਿਸ ਮੁਕਾਬਲੇ 'ਚ ਖਤਮ ਕਰ ਦਿੱਤਾ। ਗੱਲਬਾਤ ਕਰਾਂਗੇ। ਪਹਿਲਾਂ ਤਾਂ ਜੀ ਆਪਣਾ ਨਾਮ ਦੱਸੋ।
ਪਰਮਜੀਤ ਸਿੰਘ ਮੇਰਾ ਨਾਮ।
ਇਹ ਘਟਨਾ ਦੱਸੋ, ਜਿਵੇਂ ਅੱਜ ਸੂਬਾ ਸਿੰਘ ਸੀ ਜਿਹੜਾ ਤਤਕਾਲੀ ਐਸਐਚਓ ਤੁਹਾਡੇ ਇਲਾਕੇ ਦੇ ਵਿੱਚ ਰਿਹਾ, ਕਿੰਨਾ ਕੁ ਜ਼ਾਲਮ ਅਫਸਰ ਸੀ ਇਹ?
ਜ਼ਾਲਮ ਦੇਖੋ ਜੀ, ਜੇ ਪੰਜ ਬੰਦੇ ਲੱਭੇ ਉਹਨੂੰ ਰਾਤ ਤੱਕ ਤੇ ਪੰਜ ਹੀ ਉਹਨੇ ਮਾਰ ਦਿੱਤੇ। ਜ਼ਾਲਮ ਇੰਨਾ ਹੀ, ਕਿਉਂਕਿ ਸਭ ਤੋਂ ਜ਼ਿਆਦਾ ਕਾਊਂਟਰ ਸੂਬਾ ਸਿੰਘ ਨੇ ਕੀਤਾ। ਸਭ ਤੋਂ ਜ਼ਿਆਦਾ ਜਿਹੜਾ ਕਾਊਂਟਰ ਆ ਸੂਬਾ ਸਿੰਘ ਨੇ ਕੀਤਾ। ਔਰ ਜੇ ਅਸੀਂ 10 ਦਿਨ ਤੱਕ ਬਲਜੀਤ ਸਿੰਘ ਨੂੰ ਮਿਲਦੇ ਰਹੇ ਆ ਔਰ ਸਾਨੂੰ ਕਹਿੰਦਾ ਰਿਹਾ ਕਿ ਮੈਂ ਛੱਡ ਦੂੰ, ਮੈਂ ਛੱਡ ਦੂੰ।
ਆਪਣੇ ਆਪ ਨੂੰ ਸੂਬਾ ਸਰਹਿੰਦ ਵੀ ਕਹਿੰਦਾ ਸੀ ਇਹ?
ਸੂਬਾ ਸਰਹਿੰਦ ਕਹਿੰਦਾ ਸੀ, ਨਾਲ ਕਹਿੰਦਾ ਕਿ ਮੈਂ ਜਿਪਸੀ ਦੇ ਵਿੱਚ ਆਪਣੇ ਕੱਪੜੇ ਰੱਖੇ ਆ।
ਕੱਪੜੇ ਕਿਸ ਤਰ੍ਹਾਂ ਦੇ?
ਖੱਫੜ ਰੱਖਿਆ ਮੈਂ, ਆਂਦਾ ਮੈਂ ਤੇ ਮਰਨਾ ਮਰਨਾ। ਸੂਬਾ ਸਰਹਿੰਦ ਇਹ ਚੀਜ਼ ਕਹਿੰਦਾ ਕਿ ਮੈਂ ਸੂਬਾ ਸਰਹਿੰਦ, ਤੁਹਾਨੂੰ ਪਤਾ ਲੱਗ ਜੂਗਾ ਤੇ ਮੈਂ ਠੀਕ ਹੈ।
ਤੁਹਾਡੇ ਭਰਾ ਨੂੰ ਕਦੋਂ ਚੁੱਕਿਆ ਜਾਂਦਾ? ਜਦੋਂ ਤੁਸੀਂ ਆਪਾਂ ਜ਼ਿਕਰ ਕਰ ਰਹੇ ਸੀ ਕਿ ਤੁਸੀਂ ਖਾਦ ਲੈਣ ਗਏ, ਕਿਹੜੇ ਸਾਲ ਦੀ ਗੱਲ ਹੈ, ਕਦੋਂ ਕਦੋਂ ਕਿਵੇਂ ਤੁਸੀਂ ਖਾਦ ਲੈਣ ਜਾਂਦੇ ਹੋ, ਬੱਸ ਦੇ ਰਾਹੀਂ ਜਾਂਦੇ ਹੋ?
7/8/91 ਨੂੰ ਮੈਂ ਤੇ ਬਲਜੀਤ ਸਿੰਘ ਅਸੀਂ ਝਬਾਲ ਜਾਂਦੇ ਹਾਂ ਖਾਦ ਲੈਣ ਵਾਸਤੇ, ਤੇ ਉੱਥੇ ਜਦੋਂ ਇਹਨਾਂ ਦੀ ਜਿਪਸੀ ਆਉਂਦੀ ਆ ਤੇ ਉਹ ਫਿਰ ਇਹਨਾਂ ਨੇ ਸੂਬਾ ਸਿੰਘ ਨੇ ਤੇ ਅਸੀਂ ਉੱਤਰ ਤੋਂ ਬੱਸ ਤੋਂ ਉਤਰਦੇ ਉਹਨੇ ਗਲੋਂ ਫੜ ਲਿਆ ਤੇ ਅੰਦਰ ਲੈ ਗਿਆ। ਸਾਰੇ 100 ਗਜ ਤੇ ਹੀ ਸੂਬਾ ਸਿੰਘ ਬੈਠਾ ਸੀ ਤੇ ਥਾਣਾ ਆ, ਤੇ ਉੱਥੇ ਲੈ ਗਿਆ ਤੇ ਸੂਬਾ ਸਿੰਘ ਬੈਠਾ ਸਾਡੇ ਜਾਂਦੇ ਲਈ ਕੇ ਇਹਨੂੰ, ਤੇ ਅਸੀਂ ਕਿਹਾ ਵੀ ਇਹਨੂੰ ਕੱਚ ਲਿਆ ਤੂੰ। ਕਹਿੰਦਾ ਕਿ 4 ਵਜੇ ਆ ਜਾਓ, ਮੈਂ ਸੈਸ਼ਨ ਕੋਰਟ ਜਾਣਾ, ਫਿਰ ਗੱਲ ਕਰ ਲਾਂਗੇ। 4 ਵਜੇ ਤੋਂ ਲੈ ਕੇ ਮੁੜ ਕੇ ਅਸੀਂ 10 ਦਿਨ ਤੱਕ ਰੋਜ਼ਾਨਾ ਬਲਜੀਤ ਸਿੰਘ ਨੂੰ ਸਵੇਰੇ ਸ਼ਾਮ ਮਿਲਦੇ ਰਹੇ ਹਾਂ।
ਜਦੋਂ 10 ਦਿਨ ਤੁਸੀਂ ਮਿਲਦੇ ਰਹੇ, ਕੀ ਉਸਦੇ ਤਸ਼ੱਦਦ ਢਾਇਆ ਜਾਂਦਾ ਸੀ?
ਉਹਦੀਆਂ ਸਾਰੀਆਂ ਲੱਤਾਂ ਬਾਹਾਂ ਟੁੱਟੀਆਂ ਹੁੰਦੀਆਂ ਜੀ, ਕੋਈ ਨਹੀਂ ਉਹਦੇ ਕੋਲ।
ਉਸ ਤੇ ਕਿਸ ਤਰ੍ਹਾਂ ਦੇ ਉਸਦੇ ਕੁੱਟਮਾਰ ਹੁੰਦੀ? ਬਿਲਕੁਲ ਖਤਮ ਸੀ ਹੱਡ ਪੈਰ।
ਉਹ ਇੱਕ ਕਿਸਮ ਦਾ ਥੋੜਾ ਬਹੁਤਾ ਬੋਲ ਸਕਦਾ ਸੀ। ਤੇ ਇੱਥੋਂ ਤੱਕ ਕਿ ਸਾਡੇ ਤੋਂ ਛੋਟਾ ਬਾਈ ਪੰਜਾਬ ਦੇ ਵਿੱਚ ਛੁੱਟੀ ਲਈ ਕੇ ਆਇਆ ਸੀ, ਉਹ ਵੀ ਹਵਾਲਾਤ ਦੇ ਵਿੱਚ ਮਿਲ ਕੇ ਗਿਆ ਉਹਨੂੰ।
ਕਿੰਨੀ ਕੁ ਉਮਰ ਸੀ ਪਰਮਜੀਤ ਦੀ?
ਉਹ ਵੇਲੇ 32 ਕੁ ਸਾਲ ਦੀ, 32 ਸਾਲ ਦੀ ਉਮਰ ਹੋਊਗੀ।
ਤੁਹਾਡੀ ਉਮਰ ਕਿੰਨੀ ਸੀ ਉਦੋਂ? 2 ਸਾਲ ਤੁਸੀਂ?
ਮੈਂ 2 ਸਾਲ ਉਹ ਤੋਂ ਛੋਟਾ।
ਨਹੀਂ, 10 ਦਿਨ ਤੋਂ ਬਾਅਦ ਫਿਰ ਤੁਸੀਂ ਫਿਰ ਨਹੀਂ ਮਿਲਿਆ ਕਦੇ ਭਰਾ?
ਇਹ ਮੁਕਰ ਗਿਆ ਜੀ। ਅਸੀਂ ਆਰਮੀ ਦੇ ਫੌਜੀ ਅਫਸਰ ਲੈ ਕੇ ਆਉਂਦੇ ਰਹੇ ਹਾਂ। 3 ਅਸਾਮ ਰੈਜੀਮੈਂਟ ਦਾ ਇੱਕ ਕਰਨਲ ਸੀ MS Kochhar, ਇੱਕ ਖਾਲੜਾ ਬਾਰਡਰ ਤੋਂ ਇਹ ਹੈਗਾ ਸੀ ਮੇਜਰ ਸੋਈ, ਉਹ ਵੀ ਆਉਂਦਾ ਰਿਹਾ ਵੀ ਦੱਸ ਵੀ ਕਿੱਥੋਂ ਕਿੱਥੇ ਆ। ਅਸੀਂ ਕਾਰਵਾਈ ਕਰਦੇ, ਇਹਨੇ ਸਾਨੂੰ ਵੀ ਰਾਤ ਨੂੰ ਚੁੱਕ ਲਿਆ, ਸ਼ਾਮ ਨੂੰ ਇਹਨੇ ਸਾਨੂੰ ਝਬਾਲ ਗਿਆ ਚੁੱਕ ਲਿਆ। ਉੱਥੇ ਮੁੜ ਕੇ ਸਾਨੂੰ ਅਸਾਮ ਰੈਜੀਮੈਂਟ ਝਬਾਲ ਥਾਣੇ ਲੱਗੀ ਸੀ ਏਰੀਏ ਦੇ ਵਿੱਚ, ਤੇ ਉੱਥੋਂ ਮੁੜ ਕੇ ਜਦੋਂ ਸਾਡੇ ਪਰਿਵਾਰ ਨੇ ਉਹਨਾਂ ਨੂੰ ਜਾ ਕੇ ਆਂਦਾ, ਅਸਾਮ ਰੈਜੀਮੈਂਟ ਵਾਲਿਆਂ ਨੂੰ ਕਰਨ ਵਾਲਾ ਆ MS Kochhar, ਤੇ ਉਹਨੇ ਸਾਨੂੰ ਹਵਾਲਾਤ ਚੋਂ ਕੱਢਿਆ, ਸੂਬਾ ਸਿੰਘ ਦੀ ਹਿਰਾਸਤ ਚੋਂ ਸਾਨੂੰ ਛਡਾਇਆ, ਕਹਿੰਦਾ ਕਿ ਇਹ ਕਾਰਵਾਈ ਕਰਦਾ।
ਇਹ
ਤੁਹਾਨੂੰ ਵੀ ਟੌਰਚਰ ਕਰਦਾ ਸੀ? ਤੁਹਾਨੂੰ ਕਿਸ ਤਰ੍ਹਾਂ ਦਾ ਤੁਹਾਨੂੰ ਕੁੱਟਮਾਰ ਕਰਦਾ ਸੀ ਸੂਬਾ ਸਿੰਘ ਖਾਲਕੋਟ?
ਸਾਨੂੰ ਇਹਨਾਂ ਨੇ ਇੱਥੋਂ ਸਭਰਾਵੀਂ ਲੈ ਗਏ ਆ ਦੁਕਾਨ ਤੋਂ ਚੁੱਕ ਕੇ। ਉੱਥੇ ਜਾ ਕੇ ਸਾਡੇ ਨਾਲ ਇਹਨਾਂ ਜੋ ਵੀ ਸਰੀਰ ਦੇ ਅੰਗ ਪੈਰ ਸਾਰੇ ਇਹਨਾਂ ਨੇ ਕਹਿੰਦੇ ਨਫਿੱਟ ਕਰ ਦਿੱਤੇ ਸੀ।
ਕਿਵੇਂ ਕਿਵੇਂ ਕੁੱਟਦਾ ਸੀ? ਕੋਲ ਖੜਾ ਕੇ ਕਿਵੇਂ ਕੁੱਟਮਾਰ ਕਰਾਉਂਦਾ ਸੀ? ਕੱਪੜੇ ਉਤਾਰ ਕੇ?
ਇਹ ਕੋਲ ਨਹੀਂ ਤੇ ਕੱਪੜੇ ਤਾਰ ਕੇ ਪਿੱਛੇ ਵਾਲ ਪਿੱਛਾਂ ਕਰ ਲੈਂਦੇ ਸੀ। ਆ ਜਿਹੜੇ ਲੱਤਾਂ ਇਹ ਖਿੱਚਣ ਕਰਕੇ ਤੇ ਫਿਰ ਇਹ ਲੱਤ ਇੱਧਰ ਤੇ ਇੱਧਰ।
ਆਪ ਸਾਹਮਣੇ ਖੜਾ ਹੁੰਦਾ ਸੀ?
ਆਪ ਸਾਹਮਣੇ ਖੜਾ ਹੁੰਦਾ ਸੀ, ਫਿਰ ਸਿਰ 'ਚ ਡੰਡੇ ਮਾਰਨ ਤੱਕ ਕੱਪੜਦਾ ਸੀ।
ਕਿਸ ਤਰ੍ਹਾਂ ਦੀ ਧਮਕੀ ਦਿੰਦਾ ਸੀ ਤੁਹਾਨੂੰ ਉਸ ਸਮੇਂ, ਯਾਦ ਨਹੀਂ ਕੁਛ ਤੁਹਾਨੂੰ?
ਉਸ ਵੇਲੇ ਕਹਿੰਦਾ ਕਿ ਤੁਸੀਂ ਇਹ ਜਿਹੜਾ ਕੇਸ ਕਰਦੇ ਜੋ, ਬਲਜੀਤ ਸਿੰਘ ਦਾ ਨਾਂ ਨਾ ਲਓ ਅੱਜ ਤੋਂ ਬਾਅਦ, ਤੁਹਾਨੂੰ ਵੀ ਦਰਿਆ ਸੁੱਟ ਦੂੰਗਾ। ਸਾਡੇ ਰਿਟ ਪਟੀਸ਼ਨ ਦੇ ਵਿੱਚ ਸਾਰੀ ਸਾਡੀ ਐਵੀਡੈਂਸ ਹੋਇਆ ਸਾਡਾ, ਜੋ ਜੋ ਇਹਨੇ ਕੀਤਾ ਸਾਡੇ ਨਾਲ।
ਕਿੰਨੇ ਸਾਲ ਕੇਸ ਲੜਿਆ ਫਿਰ?
ਅਸੀਂ 32 ਸਾਲ ਕੇਸ ਲੜਿਆ ਜੀ।
ਸੀਬੀਆਈ ਤੱਕ ਲੈ ਕੇ ਗਏ?
ਹਾਂ, ਸੀਬੀਆਈ ਤੱਕ ਲੈ ਕੇ ਗਏ।
ਕਿੰਨੇ ਸਾਲ ਦੀ ਤੁਹਾਡੇ ਇਸ ਕੇਸ ਦੇ ਵਿੱਚ ਸਜ਼ਾ ਉਹਨੂੰ ਹੋਈ ਸੀ?
5 ਸਾਲ ਦੀ ਸਜ਼ਾ ਹੋਈ ਹੈ। ਸਜ਼ਾ ਤੇ ਕੁਝ ਵੀ ਨਹੀਂ ਹੈਗੀ। ਸਜ਼ਾ ਤੇ ਅੱਜ ਭਾਵੇਂ ਉਹਨੂੰ ਪੰਜਾਂ ਕੇਸਾਂ 'ਚ ਹੋ ਗਈ, ਕੁਝ ਵੀ ਨਹੀਂ ਹੈਗੀ। ਕਿਸੇ ਪਰਿਵਾਰ ਨੂੰ ਕੋਈ ਇਨਸਾਫ ਨਹੀਂ। ਪਰ ਜਿਹੜੇ ਸੀ ਇਸ ਦੇਸ਼ ਦੇ ਚਲੋ ਜੱਜ ਆ ਜਾਂ ਕੋਈ ਸਾਡੇ ਜਸਟਿਸ ਅਜੀਤ ਸਿੰਘ ਬੈਂਸ ਆ, ਉਹਨਾਂ ਦਾ ਮੁੰਡਾ ਰਾਜਵਿੰਦਰ ਸਿੰਘ ਬੈਂਸ ਨੇ, ਜਾਂ ਸਾਡੇ ਵੇਰਕਾ ਸਾਹਿਬ ਆ, ਜਗਜੀਤ ਸਿੰਘ ਆ, ਇਹ ਜੇ ਸਾਡੀ ਟੀਮ ਨੇ, ਵਕੀਲਾਂ ਨੇ ਸਾਨੂੰ ਸਜ਼ਾ ਕਰਵਾਈ ਆ, ਇਹ ਤੇ ਸਾਡੇ ਤੋਂ ਸਟੇ ਲੈ ਲੈਂਦੇ ਸੀ। ਜਿੱਦਣ ਸਾਡਾ ਸਟੇ ਹੁੰਦਾ ਸੀ ਉਦਣ ਸਾਡੇ ਵਕੀਲ, ਸਾਡੇ ਸਤਿਕਾਰਯੋਗ ਵਕੀਲ ਆ ਰਾਜਵਿੰਦਰ ਸਿੰਘ ਬੈਂਸ ਆ, ਉਹਨਾਂ ਨੇ ਉਦਣ ਕੇਸ ਪਾ ਕੇ ਫਿਰ ਸਟੇ ਤੁੜਾਉਣਾ।
ਤੁਸੀਂ ਕਿਹਾ ਵੀ ਤੁਹਾਡੇ ਘਰ ਤੱਕ ਪੈਸਿਆਂ ਤੱਕ ਦੀ ਵੀ ਆਫਰ ਆਏਗੀ, ਤੁਸੀਂ ਇੰਨੇ ਲੱਖ ਰੁਪਇਆ ਲੈ ਲਓ, ਆਪਣੇ ਭਰਾ ਦੇ ਕੇਸ ਤੋਂ ਪਿੱਛੇ ਹਟ ਜਾਓ, ਪਰ ਤੁਸੀਂ ਇੱਕ ਇੰਚ ਵੀ ਪਿੱਛੇ ਨਹੀਂ ਹਟੇ ਉਸ ਸਮੇਂ।
ਹਾਂ, ਸਾਨੂੰ ਇਹ 5 ਲੱਖ ਤੱਕ ਦਿੰਦਾ ਸੀ। ਔਰ ਇੱਥੋਂ ਤੱਕ ਕਿ ਸਾਡੀ ਸਟੇਟਮੈਂਟ ਹੋਈ ਆ ਸੀਬੀਆਈ ਕੋਰਟ ਦੇ ਵਿੱਚ, ਦੋ ਵਾਰ ਸਟੇਟਮੈਂਟ ਹੋਈ ਆ। ਪਹਿਲੋਂ ਪਟਿਆਲੇ ਹੋਈ ਆ, ਉੱਥੇ ਬਰਜਿੰਦਰ ਸਿੰਘ ਸੋਢੀ ਵਕੀਲ ਸੀ, ਉਹਨਾਂ ਨੇ ਕਰਵਾਈ ਆ। ਹੁਣ ਇੱਥੇ ਵੇਰਕਾ ਸਾਹਿਬ ਨੇ ਕਰਵਾਈ ਸਾਡੀ, ਸਰਬਜੀਤ ਵੇਰਕੇ ਨੇ, ਜਗਜੀਤ ਸਿੰਘ ਸੀ ਬਾਜਵਾ, ਇਹਨਾਂ ਨੇ ਸਾਡੀ ਸਟੇਟਮੈਂਟ ਕਰਵਾਈ ਆ।
ਤੁਸੀਂ ਇਸ ਅਫਸਰ ਦਾ ਜ਼ੁਲਮ ਦੇਖਿਆ ਵੀ ਆ, ਜ਼ੁਲਮ ਆਪਣੇ ਪਿੰਡੇ ਤੇ ਹੰਢਾਇਆ ਵੀ ਆ, ਅੱਜ ਉਸ ਦੀ ਮੌਤ ਹੋਈ ਆ, ਕਿਸ ਤਰੀਕੇ ਨਾਲ ਤੁਸੀਂ ਸੋਚਦੇ ਹੋ, ਕੀ ਮਹਿਸੂਸ ਕਰਦੇ ਹੋ?
ਨਹੀਂ, ਮੌਤ ਥੋੜੀ ਹੋਈ ਆ, ਇਹ ਕੋਈ ਮੌਤ ਨਹੀਂ। ਮੌਤ ਹੁਣ ਹਜ਼ਾਰ ਦੇ ਕਰੀਬ ਇਹਨੇ ਬੰਦਾ ਮਾਰ ਦਿੱਤਾ ਹੋਵੇ ਤੇ ਅੱਜ ਮਰ ਗਿਆ ਤੇ ਕੋਈ ਕਿਸੇ ਨੂੰ ਕੋਈ ਦੁੱਖ ਨਹੀਂ ਹੈਗਾ। ਪੰਜਾਬ ਦੇ ਲੋਕ ਅੱਜ ਥੋੜਾ ਜਿਹਾ ਆਪਣੇ ਆਪ ਨੂੰ ਮਨ ਨੂੰ ਸ਼ਾਂਤੀ ਭਾਲਦੇ ਵੀ ਸਾਨੂੰ ਸ਼ਾਂਤੀ ਮਿਲੀ ਆ।
ਤੁਹਾਨੂੰ ਸਕੂਨ ਮਿਲਿਆ?
ਸਾਡੇ ਮਨ ਨੂੰ ਖੁਸ਼ੀ ਆ ਜੀ ਅੱਜ।
ਕਿਉਂਕਿ ਸਾਡਾ ਭਰਾ, ਚਲੋ ਅਸੀਂ ਇੱਕ ਚੀਜ਼ ਕਹਿੰਦੇ ਆ, ਚਲੋ ਮਾਰਿਆ ਇਹਨੇ, ਇਹਨੇ ਨਜਾਇਜ਼ ਹੀ ਚੁੱਕ ਚੁੱਕ ਕੇ ਪੈਸੇ ਵਾਸਤੇ ਇਹਨੇ ਇਹ ਕੰਮ ਕੀਤਾ। ਇਹ ਪੈਸੇ ਕਮਾਏ ਇਹਨਾਂ ਨੇ, ਜੁੰਡਲੀ ਨੇ, ਜਿੰਨੀ ਮਨਜੀਤ ਸਿੰਘ ਸੰਧੂ ਦੀ ਜੁੰਡਲੀ ਸੀ, ਇਹਨਾਂ ਨੇ ਪੈਸੇ ਕਮਾਏ ਆ।
ਤੁਸੀਂ ਕਿਹਾ ਵੀ 1000 ਦੇ ਕਰੀਬ ਇਹਨਾਂ ਨੇ ਸਿੱਖ ਨੌਜਵਾਨ ਫੜ ਫੜ ਕੇ ਮਾਰਦੇ, TarnTaran ਦਾ ਇਲਾਕਾ ਸਾਰਾ ਖਾਲੀ ਕਰਤਾ ਸੀ, ਘਰ ਘਰ ਚੋਂ ਚੱਕ ਕੇ ਲੈ ਜਾਂਦੇ ਸੀ।
ਇੱਥੋਂ ਤੱਕ ਇਹਨਾਂ ਨੇ ਕੋਈ ਸੰਤ ਮਹਾਂਪੁਰਸ਼ ਨਹੀਂ ਛੱਡਿਆ। ਸਾਡੇ ਇੱਥੇ ਬਾਬਾ ਠੱਠੀ ਖਾਰੇ ਤੋਂ ਬਾਬਾ ਚਰਨ ਸਿੰਘ ਆ, ਉਹਨਾਂ ਦਾ ਪਰਿਵਾਰ ਦੇ 5-6 ਜੀ ਮਾਰੇ ਆ, ਕਾਊਂਟਰ ਕੀਤੇ ਆ। ਔਰ ਉਹਨਾਂ ਨੂੰ ਟਰੈਕਟਰ ਦੇ ਪਾ ਕੇ, ਇੱਕ ਟਰੈਕਟਰ ਸੱਜੇ ਪਾਸੇ, ਇੱਕ ਖੱਬੇ ਪਾਸੇ ਖਿੱਚ ਕੇ ਲੱਤਾਂ ਖਿੱਚ ਦਿੱਤੀਆਂ, ਖਤਮ ਕਰ ਦਿੱਤਾ। ਇਹ ਕੋਈ ਤਸ਼ੱਦਦ ਥੋੜਾ ਆ।
ਭਰਾ ਦਾ ਮੁੜ ਕੇ ਜਮਾ ਨਹੀਂ ਪਤਾ ਚੱਲਿਆ ਕਿ ਕਿੱਥੇ ਜਾ ਕੇ ਇਸ ਨੇ ਮਾਰਿਆ?
ਨਾ ਜੀ ਨਾ। ਇਹ ਤਾਂ ਸਾਨੂੰ ਹੁਣ ਪੁਲਿਸ ਦੇ ਵਸੀਲੇ ਤੋਂ ਪਤਾ ਲੱਗਾ ਵੀ ਇਹ ਬੰਦਾ ਤਾਂ ਨਹੀਂ ਹੈਗਾ। ਸਾਨੂੰ ਜਿਹੜਾ ਕਰਨਲ ਕੋਚਰ ਸੀ ਨਾ, ਉਹਨੇ ਸਾਨੂੰ ਦੱਸ ਦਿੱਤਾ ਵੀ ਤੁਹਾਡਾ ਭਰਾ ਨਹੀਂ ਹੈਗਾ, ਤੁਸੀਂ ਕੋਈ ਕਾਨੂੰਨੀ ਕਾਰਵਾਈ ਕਰੋ। ਫਿਰ ਮੈਂ ਇੱਥੇ ਕਿੰਨੀ ਕੁ ਵਾਰ ਫੌਜ ਲੈ ਕੇ ਆਉਂਗਾ?
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਸੂਬਾ ਸਿੰਘ ਨੂੰ ਮਾਰ ਦਿੱਤਾ ਗਿਆ?
ਸਾਨੂੰ ਤਾਂ ਰਾਤ ਟੀਵੀ ਚੈਨਲਾਂ ਤੋਂ ਪਤਾ ਲੱਗਾ ਸੂਬਾ ਸਿੰਘ ਵੀ ਖਤਮ ਹੋ ਗਿਆ।
ਭਰਾ ਦੀ ਯਾਦ ਆਉਂਦੀ ਆ? ਭਰਾ ਦੇ ਨਾਲ ਬਚਪਨ ਬਿਤਾਇਆ, ਖੇਡੇ ਬਹੁਤ, 32 ਸਾਲ ਦੀ ਉਮਰ ਕਾਫੀ ਹੁੰਦੀ ਹੈ।
ਯਾਦ ਤੇ ਆਉਂਦੀ ਆ, ਪਰ ਅੱਜ ਜਿਹੜਾ ਕੰਮ ਆ, ਅੱਜ ਉਹਨੂੰ ਵੀ ਯਾਦ ਆਈ ਹੋਊਗੀ ਕਿ ਮੈਂ ਇਹ ਕੰਮ ਕੀਤਾ।
ਰੋਜ਼ ਰੋਂਦੇ ਵੀ ਰਹੇ ਨੇ ਭਰਾ ਨੂੰ ਕਦੇ ਜਾ?
ਔਰ ਆਉਣ ਵਾਲੇ ਸਮੇਂ 'ਚ ਵੀ ਜਿਹੜਾ ਵੀ ਕੋਈ ਤਸ਼ੱਦਦ ਕਰੂਗਾ, ਉਹਦੇ ਨਾਲ ਵੀ ਇਹੋ ਕੁਝ ਵਾਪਰਨਾ। ਇਹ ਸਿੱਖ ਕੌਮ ਆ, ਸਾਡੇ ਕੋਲ ਕੋਈ ਪੈਸਾ ਨਹੀਂ, ਸਾਡੇ ਕੋਲ ਕਿਸੇ ਵਕੀਲ ਨੇ ਕੋਈ ਪੈਸਾ ਨਹੀਂ ਲਿਆ, ਨਾ ਰਾਜਵਿੰਦਰ ਬੈਂਸ ਨੇ ਲਿਆ, ਨਾ ਸਰਬਜੀਤ ਵੇਰਕੇ ਲਿਆ, ਨਾ ਜਗਜੀਤ ਸਿੰਘ ਬਾਜਵੇ ਲਿਆ। ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ ਜਾਣ ਵਾਸਤੇ ਅੰਮ੍ਰਿਤਸਰ।
ਫ੍ਰੀ ਕੇਸ ਲੜਿਆ ਸਰ?
ਫ੍ਰੀ ਕੇਸ ਉਹਨਾਂ ਨੇ ਸਾਡੇ ਉਹਨਾਂ ਲੜੇ ਆ ਕੋਈ ਅਸੀਂ।
ਜਦੋਂ ਉਹ ਹਾਲਾਤ ਸੀ, ਫਿਰ ਕਿੰਨਾ ਕੁ ਨੁਕਸਾਨ ਘਰ ਦਾ ਹੋਇਆ? ਜ਼ਮੀਨ ਕਿੰਨੀ ਕੁ ਸੀ ਤੁਹਾਡੇ ਕੋਲ, ਉਹ ਉਸ ਪਾਸੇ ਵੀ ਨੁਕਸਾਨ ਹੋਇਆ?
ਜ਼ਮੀਨ ਤੇ ਹੁਣ ਜਿੰਨਾ ਕੁ ਜਾਂਦੇ ਹਾਂ, ਹੁਣ ਤਰੀਕਾਂ ਤੇ ਜਾਣਾ ਕਿਤੇ ਪਟਿਆਲੇ ਜਾਂ ਮੋਹਾਲੀ ਤਰੀਕ ਤੇ ਜਾਣਾ ਸੌਖਾ ਥੋੜਾ, ਉੱਤੇ ਪੈਸੇ ਤਾਂ ਲੱਗਦੇ ਆ। ਇਹ ਤਾਂ ਚਲੋ ਸਰਕਾਰਯੋਗ ਅਦਾਲਤ ਨੇ ਥੋੜੇ ਬਾਤੇ ਜੋ ਵੀ ਸਜ਼ਾ ਸੁਣਾਈ, ਅਸੀਂ ਉਹ ਫੈਸਲੇ ਨੂੰ ਕਿੰਤੂ ਪਰੰਤੂ ਨਹੀਂ ਕਰਦੇ, ਅਸੀਂ ਸਤਿਕਾਰ ਕਰਦੇ ਹਾਂ ਉਸ ਅਦਾਲਤ ਦਾ, ਬਲਕਿ ਸਾਡੇ ਮਨ ਦੀ ਤਸੱਲੀ ਨਹੀਂ।
ਜਿਹੜਾ 32 ਸਾਲ ਬਾਅਦ 5 ਸਾਲ ਦੀ ਸਿਰਫ ਸਜ਼ਾ।
5 ਸਾਲ ਦੀ ਸਿਰਫ ਸਜ਼ਾ ਹੋਈ ਆ, ਪਰ ਅਸੀਂ ਅਦਾਲਤ ਦੇ ਫੈਸਲੇ ਦਾ ਸਤਿਕਾਰ ਕਰਦੇ ਹਾਂ। ਅਸੀਂ ਨਹੀਂ, ਕਿਉਂਕਿ ਅਦਾਲਤ ਨੇ ਜੋ ਫੈਸਲਾ ਦਿੱਤਾ ਆ, ਅੱਜ ਵੀ ਜਿੰਨਾ ਕੇਸਾਂ 'ਚ ਉਹਨੂੰ 20-20 ਸਾਲ ਸਜ਼ਾ ਹੋਈ ਆ। ਸਰਕਾਰ ਦੇਖੋ ਜੀ, ਸਰਕਾਰ ਜੇ ਤੇ ਕੋਈ ਬੰਦਾ ਫੜਿਆ ਜਾਂਦਾ, ਪੱਤਰਕਾਰਾਂ ਤੱਕ ਵੀ ਇਹਨਾਂ ਮਾਰੇ, ਵਕੀਲ ਵੀ ਮਾਰੇ, ਜਸਵੰਤ ਸਿੰਘ ਖਾਲੜਾ ਵੀ ਮਾਰਿਆ। ਜਿਹੜਾ ਵੀ ਕੋਈ ਗੱਲ ਕਰਦਾ, ਸਰਕਾਰ ਉਹਨੂੰ ਖਤਮ ਕਰਦੀ ਆ। ਪਰ ਜੇ ਇਹਨਾਂ ਨੂੰ ਤਾਂ ਸਰਕਾਰ ਅਗਲੇ ਦਿਨ ਉਮਰ ਦਾ ਹਵਾਲਾ ਦੇ ਕੇ ਜ਼ਮਾਨਤ ਦੇ ਦਿੰਦੀ ਆ।
ਬਿਲਕੁਲ। ਇੱਕ ਚੀਜ਼ ਹੋਰ ਦੱਸੋ ਮੈਨੂੰ, ਹੁਣ ਇਹ ਵੀ ਖਬਰ ਆ ਰਹੀ ਹੈ ਕਿ ਸੂਬਾ ਸਿੰਘ ਦਾ ਪਰਿਵਾਰ ਉਸ ਦੀ ਲਾਸ਼ ਲੈਣ ਨੂੰ ਤਿਆਰ ਨਹੀਂ। ਇਹ ਵੀ ਚਰਚਾ ਕਿ ਵੀ ਉਹ ਪਰਿਵਾਰ ਉਹਨਾਂ ਦੇ ਨਾਲ ਮੁਲਾਕਾਤ ਵੀ ਨਹੀਂ ਕਰਦਾ ਸੀ। ਤੁਸੀਂ ਕਦੇ ਜਦੋਂ ਤਰੀਕਾਂ ਤੇ ਜਾਂਦੇ ਸੀ, ਉਹਦਾ ਪਰਿਵਾਰ ਆਉਂਦਾ ਸੀ ਉੱਥੇ?
ਨਹੀਂ, ਉਹਨੂੰ ਲੈ ਕੇ ਆਉਂਦੇ ਰਹੇ ਆ ਜੀ। ਉਹਦੇ ਨਾਲ 10 10 15 15 ਬੰਦੇ ਹੁੰਦੇ ਸੀ, ਬਕਾਇਦਾ ਸਿਕਿਉਰਿਟੀ ਹੁੰਦੀ ਸੀ, ਬਕਾਇਦਾ ਪ੍ਰਾਈਵੇਟ ਦੇ ਗਨਮੈਨ ਹੁੰਦੇ ਸੀ। ਪਰਿਵਾਰ ਕੌਣ ਨਹੀਂ? ਮੇਰਾ ਭਰਾ ਬਲਜੀਤ ਸਿੰਘ ਮਰਿਆ, ਇਹ ਮੈਂ ਨਹੀਂ ਕਹਿੰਦਾ ਮੇਰਾ ਭਰਾ ਆ, 32 ਸਾਲ ਮਰੇ ਨੂੰ ਹੋ ਗਿਆ। ਸੂਬਾ ਸਿੰਘ ਦਾ ਪਰਿਵਾਰ ਸਿਰਫ ਅੱਜ ਲੋਕਾਂ ਤੋਂ ਬਚਣ ਵਾਸਤੇ ਕਹਿੰਦਾ ਕਿ ਅਸੀਂ ਲਾਸ਼ ਨਹੀਂ ਲੈਣੀ, ਨਹੀਂ ਲੈਣੀ ਤੇ ਉਹ ਤਾਂ ਵੱਖਰੀ ਗੱਲ ਹੈ, ਸਾਨੂੰ ਮਿਲੀ ਨਹੀਂ। ਅਸੀਂ ਭਾਲਦੇ ਹਾਂ, ਉਹਨਾਂ ਨੂੰ ਮਿਲਦੀ, ਉਹ ਲੈਂਦੇ ਨਹੀਂ।
ਇਹ ਕੁਦਰਤ ਦਾ ਗੇੜ ਆ ਸਭ ਦਾ,
ਇਹ ਕੁਦਰਤ ਦਾ ਗੇੜਿਆ।
ਪਰਮਾਤਮਾ ਕਿਤੇ ਨਾ ਕਿਤੇ ਨਾ।
ਇਹ ਪਰਮਾਤਮਾ ਉਹਨੇ ਕਿਹਾ, ਪੰਜਾਬੀ ਦੀ ਕਹਾਵਤ ਆ, ਬਾਹਰੀ ਸਾਲੀ ਰੂੜੀ ਦੀ ਵੀ ਸੁਣੀ ਗਈ। ਅੱਜ ਉਹਨਾਂ ਨੇ ਸਿੱਖ ਨੌਜਵਾਨਾਂ ਦੇ ਜਿਨ੍ਹਾਂ ਦੇ ਘਰਾਂ 'ਚ ਇਹ ਗੱਲ ਹੋਈ ਆ, ਚਲੋ ਅਸੀਂ ਤਾਂ ਕੇਸ ਲੜਿਆ, ਕਈ ਬੰਦੇ ਕੇਸ ਵੀ ਨਹੀਂ ਲੜ ਸਕੇ, ਉਹਨਾਂ ਦਾ ਨੁਕਸਾਨ ਵੀ ਕੀਤਾ, ਕਈਆਂ ਕੋਲ ਨੇ ਪੈਸੇ ਵੀ ਲਏ ਆ, ਚੱਕਰ।
ਬਿਲਕੁਲ। ਭਰਾ ਦਾ ਸੁਭਾਅ ਕਿਸ ਤਰ੍ਹਾਂ ਦਾ ਸੀ ਫਿਰ?
ਆਮ ਸੁਭਾਅ ਬੱਚਿਆਂ ਵਰਗਾ।
ਕਿੰਨਾ ਕੁ ਪੜਿਆ ਹੋਇਆ ਸੀ?
ਪੜਿਆ ਤੇ ਪਲੱਸ 2 ਕੀਤੀ।
ਆਖਰੀ ਬੋਲ ਕੀ ਸੀ, ਆਖਰੀ ਗੱਲਾਂ ਬਾਤਾਂ ਕੀ ਸੀ? ਕਿਉਂਕਿ ਜਦੋਂ ਤੁਹਾਡੇ ਨਾਲ ਜਦੋਂ ਚੱਕ ਕੇ ਲੈ ਗਏ ਨੇ ਗੱਡੀ ਦੇ ਵਿੱਚ, ਤੁਸੀਂ ਇਕੱਠੇ ਸੀ, ਕੀ ਕੀ ਗੱਲਾਂ ਕਰਦੇ ਜਾਂਦੇ ਸੀ?
ਆਖਰੀ ਤਾਂ ਜਦੋਂ ਅਸੀਂ ਇੱਥੋਂ ਨਹੀਂ, ਗੱਲਾਂ ਤੇ ਇਹੋ ਹੀ ਵੀ ਅਸੀਂ ਆਪਣਾ ਸਮਾਨ ਲੈ ਕੇ ਆਉਣਾ ਵਾਪਸ। ਗੱਲਾਂ ਤੇ ਇਹੋ ਹੀ ਵੀ 9-10 ਵਜੇ ਤੱਕ ਆਪਾਂ ਵਾਪਸ ਮੁੜ ਆਉਣਾ,
ਮੁੜ ਕੇ ਨਹੀਂ ਆਏ।
ਘੰਟੇ ਬਾਅਦ ਸਮਾਨ ਲੈ ਲਾਂਗੇ, ਵਾਪਸ ਮੁੜ ਜਾਂਗੇ।
ਜਦੋਂ ਤੁਸੀਂ ਇਕੱਲੇ, ਤੁਸੀਂ ਦੋ ਜਾਣੇ ਗਏ ਸੀ, ਘਰੇ ਇਕੱਲੇ ਵਾਪਸ ਆਏ, ਤਾਂ ਘਰ ਦੇ ਵਿੱਚ ਤਾਂ ਫਿਰ ਮਾਹੌਲ ਬੜਾ ਸੁੰਨਸਾਨ।
ਸਾਰੀ ਪੰਚਾਇਤ ਲੈ ਕੇ ਜਾਂਦੇ ਰਹੇ ਅਸੀਂ।
ਨਹੀਂ, ਜਦੋਂ ਤੁਸੀਂ ਪਹਿਲਾਂ ਤਾਂ ਗੱਡੀ 'ਚ ਗਏ ਸਮਾਨ ਲੈਣ, ਜਦੋਂ ਘਰੇ ਆਏ ਵਾਪਸ, ਬੇਬੇ ਬਾਪੂ ਨੇ ਵੀ ਸਵਾਲ ਕੀਤਾ ਹੋਣਾ ਵੀ ਕਿੱਥੇ ਆ ਮੁੰਡਾ ਆਪਣਾ, ਕਿੱਥੇ ਗਿਆ ਪੁੱਤ?
ਫਿਰ ਪੰਚਾਇਤ ਲੈ ਕੇ ਗਏ ਨਾ, ਸਾਰੀ ਪੰਚਾਇਤ ਲੈ ਕੇ ਗਏ ਵੀ ਚਲੋ ਪਤਾ ਕਰਦੇ। 4 ਵਜੇ ਕਹਿੰਦਾ ਆ ਜਾਓ। ਪਰ 4 ਵਜੇ ਉਹ ਕਹਿੰਦਾ ਕਿ ਖਲੋ ਜਾਓ, ਮੈਂ ਤਾਂ ਇੱਕ ਦੋ ਦਿਨ ਤੱਕ ਇਹਨੂੰ ਛੱਡ ਦੂੰਗਾ।
ਕਿਹੜੀ ਚੌਂਕੀ ਦੇ ਵਿੱਚ, ਕਿਹੜੇ ਥਾਣੇ 'ਚ ਇਹ ਜ਼ੁਲਮ ਢਾਉਂਦਾ ਸੀ?
ਇਹ ਝਬਾਲ ਥਾਣੇ 'ਚ,
ਉੱਥੇ ਪੱਕਾ ਬਣਾਇਆ ਸੀ ਇਹਨੇ ਟਿਕਾਣਾ।
ਝਬਾਲ ਥਾਣੇ 'ਚ ਪੱਕਾ।
ਇਹਦਾ ਡਰ ਵੀ ਉਸ ਸਮੇਂ, ਕਿਉਂਕਿ ਪਾਵਰ ਇੰਨੀ ਸੀ ਪੁਲਿਸ ਅਫਸਰਾਂ ਦੇ ਕੋਲ, ਬਹੁਤ ਡਰ ਹੋਊ ਇਹਦਾ, ਜਾਂ ਘੁੰਮਦਾ ਹੋਣਾ ਜਾਂ ਆਉਂਦਾ ਹੋਣਾ ਇਹ ਲੋਕਾਂ ਦੇ ਘਰਾਂ 'ਚ ਰੇਡਾਂ।
ਲੋਕ ਛੱਡ ਜਾਂਦੇ, ਲੋਕ ਜੇ ਪਾਸੇ ਨੂੰ ਤੁਰ ਪੈਂਦਾ, ਲੋਕ ਪਛਾਣ ਹੋ ਜਾਂਦੇ। ਇਹਦੇ ਤੋਂ ਇਹਦੀ ਪੰਜਾਬ ਪੁਲਿਸ ਦੀ ਲਾਂਬੀ ਡਰਦੀ ਸੀ ਵੀ ਜੇ ਅਸੀਂ ਕੋਈ ਗੱਲ ਕਰ ਦਿੱਤੀ ਤੇ ਇਹਨੇ ਰਾਤ ਨੂੰ ਸਾਨੂੰ ਵੀ ਕਾਊਂਟਰ ਕਰ ਦੇਣਾ, ਕਿਉਂਕਿ ਪੰਜਾਬ ਪੁਲਿਸ ਦੀ ਲਾਂਬੀ ਇਹ ਤੋਂ ਡਰਦੀ ਸੀ। ਪੰਜਾਬ ਪੁਲਿਸ ਦੇ ਵਿੱਚ ਪੰਜਾਬ ਪੁਲਿਸ ਮਾੜੀ ਨਹੀਂ, ਅਸੀਂ ਨਹੀਂ ਕਹਿੰਦੇ ਪੰਜਾਬ ਪੁਲਿਸ ਮਾੜੀ ਆ,
ਉਹ ਚੰਗੇ ਵੀ ਨੇ ਅਫਸਰ?
ਬੜੇ ਬੜੇ ਤਗੜੇ ਇੱਥੇ ਅਫਸਰ ਨੇ ਪੰਜਾਬ ਪੁਲਿਸ ਦੇ ਵਿੱਚ। ਸਾਡੀ ਪੰਜਾਬ ਪੁਲਿਸ ਆ, ਕੋਈ ਬਾਹਰੋਂ ਤੇ ਹੈਗੀ ਨਹੀਂ ਗੀ। ਪਰ ਇਹ ਉਹਨਾਂ ਨੂੰ ਵੀ ਨਹੀਂ ਬਖਸ਼ਦਾ।
ਘਰੇ ਵੀ ਰੇਡ ਕਰਨ ਕਦੇ ਆਇਆ ਲੈ ਕੇ ਆਪਦੇ?
ਨਹੀਂ, ਮੁੜ ਕੇ ਨਹੀਂ ਆਇਆ। ਇਹੋ ਬੰਦੇ ਭੇਜਦਾ ਰਿਹਾ ਆਪ। ਕਰ ਲੋ ਗੱਲ, ਕਰ ਲੋ, ਤੁਹਾਡਾ ਕੁਝ ਨਹੀਂ।
ਭਰਾ ਦਾ ਕਸੂਰ ਕੀ ਸੀ? ਕਿ ਉਹ ਖਾੜਕੂ ਸੰਘਰਸ਼ ਦੇ ਵਿੱਚ ਵਿਚਰਦਾ ਸੀ?
ਕੋਈ ਕਸੂਰ ਨਹੀਂ, ਕੋਈ ਕੋਈ ਕਸੂਰ ਨਹੀਂ, ਕੋਈ ਖਾੜਕੂ ਨਹੀਂ। ਸਾਡੇ ਪਿੰਡ ਦਾ ਕੋਈ ਖਾੜਕੂ ਅਜੇ ਤੱਕ ਸ਼ਹੀਦ ਨਹੀਂ ਹੋਇਆ। ਸਾਡਾ ਪਿੰਡ ਬੜਾ ਵਧੀਆ ਪਿੰਡ ਹੈ। ਇਹ ਪਿੰਡ 'ਚ ਕੋਈ ਪਾਰਟੀ ਬਾਜੀ ਨਹੀਂ, ਕੋਈ ਉਦੋਂ ਵੋਟ, ਜਦੋਂ ਵੋਟਾਂ ਪੈਂਦੀਆਂ ਇੱਕ ਮਿੰਟ ਪਾਰਟੀ ਹੁੰਦੀ, ਅਗਲੇ ਦਿਨ ਸਾਰਾ ਪਰ
ਖਾਦ ਲੈਣ ਗਏ, ਜਾਂਦੇ ਜਾਂਦੇ ਚੁੱਕ ਕੇ ਲੈ ਗਏ। ਕਿ ਉਹ ਉਸ ਸਮੇਂ ਦੇ ਜਿਹੜੇ ਅਫਸਰ, ਚਾਹੇ ਸੂਬਾ ਸਿੰਘ ਚਾਹੇ ਹੋਰ, ਜੇ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਸਿੱਖ ਨੌਜਵਾਨ ਹੈ, ਇਹਦੇ ਦਸਤਾਰ ਆ, ਇਹਦੇ ਦਾੜਾ ਸਾਹਿਬ ਆ, ਉਹਨੂੰ ਚੱਕ ਕੇ ਲੈ ਜਾਂਦੇ ਸੀ।
ਇਹ ਤੇ ਦੇਖੋ ਜੀ, ਅਸੀਂ ਡੀਸੀ ਅੰਮ੍ਰਿਤਸਰ ਨੂੰ ਮਿਲੇ ਆ, ਸਰਬਜੀਤ ਸਿੰਘ ਸੀ। ਡੀਸੀ ਸਾਹਿਬ ਨੇ ਸਾਨੂੰ ਇੱਕ ਲੈਟਰ ਕੱਢ ਕੇ ਦਿੱਤੀ ਵੀ ਆ ਐਸਐਸਪੀ ਨਰਿੰਦਰਪਾਲ ਨੂੰ ਮਿਲ ਲਓ। ਨਰਿੰਦਰਪਾਲ ਕਹਿੰਦਾ ਖੂਬੀ ਰਾਮ ਨੂੰ ਮਿਲ ਲਓ। ਕਿੰਨੇ ਦਿਨ ਬੰਦਾ ਮਿਲੂਗਾ? ਕਿਰਾਇਆ ਹੀ ਨਹੀਂ ਹੈਗਾ ਲੋਕਾਂ ਕੋਲ ਤੇ ਕਿੱਥੋਂ ਇਹਨਾਂ ਨੂੰ ਮਿਲੂਗਾ? ਇਹਨਾਂ ਨੇ ਇੱਕ ਆਪਣਾ ਕੰਮ ਚਾਲੂ ਕੀਤਾ ਹੈ ਵੀ ਅਸੀਂ ਕਿਸੇ ਨੂੰ ਦੱਸਣਾ ਨਹੀਂਗਾ। ਇਹ ਤਾਂ ਮੁੜ ਕੇ ਅਸੀਂ ਜਦੋਂ ਆਰਮੀ ਵੱਲੋਂ ਲੈਟਰਾਂ ਦਿੱਤੀਆਂ, ਆਰਮੀ ਦੀ ਲੈਟਰ ਤੇ ਮੁੜ ਕੇ ਰਿਟ ਪਟੀਸ਼ਨ ਦਾਇਰ ਕੀਤੀ ਆ। ਉਹ ਉੱਥੋਂ ਦਾ ਕਰਨਲ ਰਵਿੰਦਰ ਸਿੰਘ ਸੀ, ਉਹਨੇ ਇੱਕ ਲੈਟਰ ਕੱਢੀ ਕਿ ਬਲਜੀਤ ਸਿੰਘ ਦੱਸੋ ਵੀ ਕਿੱਥੇ ਆ। ਉਹਦੇ ਬੇਸ ਤੇ ਫਿਰ ਡੀਸੀ ਅੰਮ੍ਰਿਤਸਰ ਸਰਬਜੀਤ ਨੇ ਲੈਟਰ ਕੱਢੀ ਨਰਿੰਦਰਪਾਲ ਐਸਐਸਪੀ ਨੂੰ। ਫਿਰ ਇਹ ਸਾਰੇ ਫਿਰ ਇਹ ਰਾਜੀਨਾਮੇ ਵਾਲੇ ਪਾਸੇ ਤੁਰ ਪਏ। ਫਿਰ ਐਫੀਡੇਵਿਟ ਕਹਿੰਦੇ ਲਿਆਓ, ਲਿਖ ਕੇ ਦਿਓ, ਅੱਜ ਤੋਂ ਬਾਅਦ ਕਾਰਵਾਈ ਨਹੀਂ ਕਰਾਂਗੇ। ਗਿੱਡ ਕਹਿੰਦੇ ਕਿ ਅੱਜ ਤੋਂ ਬਾਅਦ ਕਾਰਵਾਈ ਨਹੀਂ ਕਰਾਂਗੇ। ਐਫੀਡੇਵਿਟ ਤੇ ਸਾਡੇ ਕੋਲ ਇਹਨਾਂ ਨੇ ਖੜ ਕੇ ਸਭਰਾਂ ਪੁਲਿਸ ਚੌਂਕੀ 'ਚ ਦਸਤਖਤ ਕਰਾਏ, ਨਾਲੇ ਸਾਨੂੰ ਟਾਰਚਰ ਕੀਤਾ, ਥਰਡ ਡਿਗਰੀ ਟਾਰਚਰ ਕੀਤਾ। ਇਹ ਜੋ ਵੀ ਸੂਬਾ ਸਿੰਘ ਨਾਲ ਹੋਇਆ, ਉਹਨੇ ਆਪਣੇ ਕੀਤੇ ਕਰਮਾਂ ਦਾ ਫਲ ਮਿਲਿਆ, ਸਾਨੂੰ ਨਹੀਂ ਉਹਦਾ ਕੋਈ ਵੀ ਰਿਜ਼ਲਟ ਹੈਗਾ।
ਬਿਲਕੁਲ। ਤਾਂ ਇਹ ਉਹ ਪਰਿਵਾਰ ਨੇ ਜਿਨ੍ਹਾਂ ਨੇ ਸੰਤਾਪ ਹੰਢਾਇਆ, ਜ਼ੁਲਮ ਹੰਢਾਇਆ, ਆਪਣੇ ਭਰਾ ਨੂੰ ਅੱਖੀਂ ਪੁਲਿਸ ਨੂੰ ਲਿਜਾਂਦੇ ਚੱਕਦੇ ਦੇਖਿਆ। ਇਕੱਠੇ ਗਏ ਸੀ ਖਾਦ ਲੈਣ ਤਾਂ ਮੁੜ ਕੇ ਭਰਾ ਨਹੀਂ ਮਿਲਿਆ। ਤਾਂ ਸੂਬਾ ਸਿੰਘ ਇੰਨਾ ਜ਼ਾਲਮ ਅਫਸਰ ਸੀ, ਜਿਸ ਤਰ੍ਹਾਂ ਇਹ ਜ਼ਿਕਰ ਕਰ ਰਹੇ ਨੇ ਕਿ 1000 ਦੇ ਕਰੀਬ ਮੁੰਡਾ ਉਸਨੇ TarnTaran ਦੇ ਇਲਾਕੇ ਦੇ ਵਿੱਚ ਮਾਰਿਆ। ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ। ਥਰ ਥਰ ਕੰਬਦੇ ਸੀ ਲੋਕ ਉਸ ਸਮੇਂ, ਕਿਉਂਕਿ ਪਾਵਰ ਹੀ ਇੰਨੀ ਪੁਲਿਸ ਅਫਸਰਾਂ ਨੂੰ ਦਿੱਤੀ ਹੋਈ ਸੀ। ਸੂਬਾ ਸਰਹੰਦ ਆਪਣੇ ਆਪ ਨੂੰ ਇਹ ਅਫਸਰ ਕਹਿੰਦਾ ਸੀ ਤੇ ਨਾਲ ਇਹ ਕਹਿੰਦੇ ਨੇ ਕਿ ਗੱਡੀ ਦੇ ਵਿੱਚ ਕਫਨ ਰੱਖਦਾ ਸੀ ਕਿ ਮੈਂ ਤਾਂ ਮਰਿਆ ਹੀ ਹੋਇਆ, ਮੈਂ ਤਾਂ ਮਰ ਹੀ ਜਾਣਾ, ਪਰ ਸੋਨੂੰ ਨਹੀਂ ਛੱਡਾਂਗਾ। ਘਰਾਂ ਦੇ ਵਿੱਚ ਜਾਂਦਾ ਸੀ, ਰੇਡਾਂ ਕਰਦਾ ਸੀ, ਧਮਕਾਉਂਦਾ ਸੀ। 5-5 ਲੱਖ ਦੇ ਇਹਨਾਂ ਨੂੰ ਆਫਰ ਆਏ ਨੇ, ਇਹਨਾਂ ਨੂੰ ਚੱਕ ਕੇ ਥਾਣੇ ਦੇ ਵਿੱਚ ਟੌਰਚਰ ਕੀਤਾ, ਤਸ਼ੱਦਦ ਕੀਤਾ ਕਿ ਤੁਸੀਂ ਆਪਣੇ ਭਰਾ ਦਾ ਕੇਸ ਵਾਪਸ ਲਓ। ਪਰ ਧੰਨ ਜਿਗਰਾ ਇਹਨਾਂ ਦਾ ਵੀ ਆ, 32 ਸਾਲ ਆਪਣੇ ਭਰਾ ਦੇ ਲਈ ਇਹਨਾਂ ਨੇ ਡਟ ਕੇ ਕੇਸ ਲੜਿਆ, ਪਿੱਛੇ ਨਹੀਂ ਹਟੇ, ਪੈਸਿਆਂ ਦੇ ਲਾਲਚ ਦੇ ਵਿੱਚ ਨਹੀਂ ਵਿਕੇ। ਇਨਸਾਫ ਇਹਨਾਂ ਦਾ ਕਹਿਣਾ ਕਿ ਉਹ ਇਨਸਾਫ ਭਾਵੇਂ ਨਹੀਂ ਹੈ ਕੁਝ, ਪਰ ਅਸੀਂ ਅਦਾਲਤ ਦੇ ਫੈਸਲੇ ਦਾ ਸਤਿਕਾਰ ਜ਼ਰੂਰ ਕਰਦੇ ਹਾਂ, ਜਿਹੜੀ ਸੂਬਾ ਸਿੰਘ ਨੂੰ 5 ਸਾਲ ਦੀ ਸਾਡੇ ਭਰਾ ਦੇ ਕਤਲ ਦੇ ਵਿੱਚ ਸਜ਼ਾ ਹੋਈ ਸੀ।
ਸਾਥੀ ਜੱਸੀ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਤਰਨਤਾਰਨ।